ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜ਼ਿੰਦਗੀ 'ਚ ਹਰ ਕਿਸੇ ਦੇ ਆਪਣੇ ਅਸੂਲ ਆ ਤੇ ਆਪਣੇ ਹੀ ਰੂਲ ਆ, ਹਨਾ? ਜ਼ਿੰਦਗੀ ਜਿਉਣ ਦੇ ਲਈ ਕੁਛ ਨਾ ਕੁਛ ਬੇਸ ਤੇ ਚਾਹੀਦਾ ਹੀ ਆ। ਹਰ ਕਿਸੇ ਦੇ ਆਪਣੇ ਵਿਚਾਰ ਨੇ। ਹੁਣ ਤੁਸੀਂ ਸੁਣੋ, ਕੋਈ ਕਹਿੰਦਾ ਏ ਕਿ ਕਿਸੇ ਚੀਜ਼ ਦੇ ਪਿੱਛੇ ਨਾ ਭੱਜੋ, ਜਦੋਂ ਮਿਲਣੀ ਹੈ ਮਿਲ ਹੀ ਜਾਣੀ ਹੈ, ਵਕਤ ਦਾ ਇੰਤਜ਼ਾਰ ਕਰੋ। ਗੱਲ ਤਾਂ ਸਿਆਣੀ ਆ। ਦੂਜੀ ਗੱਲ ਇਹ ਵੀ ਆ ਕਿ ਜੇ ਕਿਸੇ ਚੀਜ਼ ਦੇ ਪਿੱਛੇ ਭੱਜਦੇ ਨਹੀਂ ਅਸੀਂ, ਸਾਡੇ ਸ਼ੌਂਕ ਪੂਰੇ ਨਹੀਂ ਕਰਦੇ, ਫਿਰ ਕਰਾਂਗੇ ਕੀ? ਨਹੀਂ, ਇੱਕ ਗੱਲ ਆ, ਆਪਾਂ ਕਰਾਂਗੇ ਕੀ ਦੁਨੀਆ ਦੇ ਵਿੱਚ ਫਿਰ? ਜੇ ਸ਼ੌਂਕ ਨੇ ਤਾਂ ਉਸ ਸ਼ੌਂਕ ਨੂੰ ਪੂਰਾ ਕਰਨ ਦੇ ਲਈ ਇਨਸਾਨ ਜ਼ਿੰਦਗੀ 'ਚ ਅੱਗੇ ਵੱਧਦਾ ਹੈ। ਚੰਗਾ ਚੰਗਾ ਸੋਚਦਾ, ਮਤਲਬ ਆਪਣੇ ਲਈ ਕੁਛ ਨਾ ਕੁਛ ਕਰਨ ਬਾਰੇ ਸੋਚਦਾ ਏ, ਭੱਜ ਨੱਠ ਕਰਦਾ ਏ, ਆਪਣੀ ਰੂਟੀਨ ਨੂੰ ਚੇਂਜ ਕਰਦਾ ਏ, ਆਪਣੇ ਹਰ ਤਰ੍ਹਾਂ ਨਾਲ ਉਸ ਚੀਜ਼ ਦੀ ਪ੍ਰਾਪਤੀ ਲਈ ਯਤਨ ਕਰਦਾ ਏ, ਪੜ੍ਹਦਾ ਏ, ਵਕਤ ਦੇ ਵਿੱਚ ਐਂਟਰ ਕਰਦਾ ਏ। ਵਕਤ 'ਚ ਐਂਟਰ ਮਤਲਬ ਉਸ ਵਕਤ ਅਨੁਸਾਰ ਕੋਈ ਕੰਮਕਾਰ ਕਰਦਾ ਏ ਜਿਹੜਾ ਚੱਲ ਰਿਹਾ ਹੁੰਦਾ ਏ ਕਿ ਦੁਨੀਆਂਦਾਰੀ ਦੇ ਵਿੱਚ ਭਾਈ ਸਾਡਾ ਵੀ ਨਾਂ ਹੋਵੇ, ਅਸੀਂ ਦੁਨੀਆਂਦਾਰੀ ਦੇ ਸੁੱਖ ਮਾਣੀਏ। ਓਕੇ, ਇਹ ਤੇ ਹੋ ਗਿਆ ਸ਼ੌਂਕ। ਹੁਣ ਜੇ ਸ਼ੌਂਕ ਹੀ ਨਾ ਹੋਣ ਇਨਸਾਨ ਦੇ, ਸ਼ੌਂਕ ਪੂਰੇ ਕਰਨ ਲਈ ਬੰਦਾ ਕਰਮ ਹੀ ਨਾ ਕਰੇ, ਕਿਸੇ ਚੀਜ਼ ਦੇ ਲਈ ਮਿਹਨਤ ਹੀ ਨਾ ਕਰੇ, ਤੇ ਫਿਰ ਕਰੇ ਕੀ ਦੱਸੋ? ਕਿਉਂਕਿ ਕਰਨਾ ਤੇ ਕੁਛ ਨਾ ਕੁਛ ਪੈਣਾ ਹੀ ਹੈ। ਦੁਨੀਆਂਦਾਰੀ ਦੇ ਵਿੱਚ ਅਗਰ ਅਸੀਂ ਆਪਣੇ ਆਪ ਨੂੰ ਕਿਸੇ ਚੀਜ਼ ਦੇ ਆਰੇ ਨਹੀਂ ਲਾ ਕੇ ਰੱਖਦੇ ਤਾਂ ਫਿਰ ਕੀ ਕਰਾਂਗੇ? ਕਹਿੰਦੇ ਜੀ ਪਰਮਾਤਮਾ ਦਾ ਨਾਂ ਜੋ ਹੈ ਸਭ ਤੋਂ ਉੱਤੇ ਹੈ, ਬਿਲਕੁਲ ਇਸ ਤੋਂ ਉੱਚੇ ਕੁਝ ਵੀ ਨਹੀਂ ਹੈ, ਪਰ ਸਾਹਾਂ ਦਾ ਚੱਲਣਾ ਹੀ ਉਹਦਾ ਨਾਂ ਹੈ। ਇਹ ਜ਼ਰੂਰ ਯਾਦ ਰੱਖਣ ਵਾਲੀ ਗੱਲ ਹੈ। ਅਸੀਂ ਜੀਵਤ ਹਾਂ ਤਾਂ ਪਰਮਾਤਮਾ ਸਾਡੇ ਅੰਦਰ ਹੈ ਤੇ ਉਹ ਸਾਨੂੰ ਜੀਵਤ ਰੱਖ ਰਿਹਾ, ਇਸ ਕਰਕੇ ਤਾਂ ਉਹ ਹੈ। ਜੇ ਅਸੀਂ ਜੀਵਤ ਹੀ ਨਹੀਂ ਤੇ ਫਿਰ ਪਰਮਾਤਮਾ, ਉਸ ਦਾ ਨਾਮ, ਉਸ ਦੀ ਐਨਰਜੀ, ਸਭ ਕੁਝ ਸਾਡੇ ਨਾਲ ਹੀ ਹਵਾ। ਠੀਕ, ਚਲੋ ਇਹ ਤਾਂ ਸੀ ਇੱਕ ਲੌਜੀਕਲੀ ਗੱਲ। ਹੁਣ ਆਪਾਂ ਤਰਕ ਦੀ ਗੱਲ ਜੇ ਕਰੀਏ, ਆਪਾਂ ਦੁਨੀਆਂਦਾਰੀ ਦੀ ਗੱਲ ਕਰੀਏ, ਆਪਾਂ ਆਪਣੀ ਗੱਲ ਕਰੀਏ, ਤਾਂ ਹਰ ਕੋਈ ਆਪਣੇ ਅਨੁਸਾਰ ਆਪਣੀ ਸੋਚ ਬਣਾਈ ਬੈਠਾ ਹੈ। ਹੁਣ ਉਹਦੀ ਸੋਚ ਉਹਦੇ ਮੁਤਾਬਕ ਕਿਵੇਂ ਬਣੀ? ਕਿਉਂਕਿ ਉਹਦੇ ਸਟਾਰ ਇੱਦਾਂ ਦੇ ਆ। ਕੁਝ ਲੋਕਾਂ ਦੇ ਵਿਚਾਰ ਨੇ ਕਿ ਜਿੱਥੇ ਪਰਮਾਤਮਾ ਰੱਖੇ ਉੱਥੇ ਰਹਿ ਜਾਣਾ ਚਾਹੀਦਾ। ਕੁਝ ਲੋਕਾਂ ਦਾ ਵਿਚਾਰ ਹੈ ਕਿਉਂ ਜ਼ਿੰਦਗੀ 'ਚ ਸਟਰਗਲ ਕਰਨੀ ਚਾਹੀਦੀ ਹੈ, ਜੰਗ 'ਚ ਜਿੱਤਣਾ ਜ਼ਰੂਰੀ ਨਹੀਂ ਹੈ, ਜੰਗ ਲੜਨੀ ਜ਼ਰੂਰੀ ਹੈ। ਇਹ ਤੇ ਹੈ ਨਾ, ਭਾਵੇਂ ਉਹ ਜ਼ਿੰਦਗੀ ਦੀ ਹੋਵੇ ਤੇ ਭਾਵੇਂ ਕਿਸੇ ਤਰ੍ਹਾਂ ਦੀ ਹੋਵੇ। ਐਵੇਂ ਹੀ ਹਥਿਆਰ ਸੁੱਟ ਦੇਣਾ, ਐਵੇਂ ਹੀ ਹਾਰ ਮੰਨ ਜਾਣਾ, ਐਵੇਂ ਹੀ ਆਪਣੇ ਆਪ ਨੂੰ ਹਾਲਾਤਾਂ ਮੁਤਾਬਕ ਉੱਥੇ ਬੰਨ੍ਹ ਲੈਣਾ, ਇਹ ਵੀ ਤੇ ਕੋਈ ਜ਼ਿੰਦਗੀ ਨਹੀਂ ਹੈ। ਹੁਣ ਹਰ ਚੀਜ਼ ਦਾ ਆਪਣਾ ਪੱਖ ਹੈ, ਹਰ ਚੀਜ਼ ਦਾ ਆਪਣਾ ਤੱਥ ਹੈ, ਤੇ ਆਪਾਂ ਪੱਖ ਤੇ ਤੱਥ ਦੀ ਗੱਲ ਕਰੀਏ ਤਾਂ ਇਹ ਗੱਲ ਕਰ ਸਕਦੇ ਹਾਂ ਕਿ ਭਾਈ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਅਗਰ ਕੋਈ ਜ਼ਿੰਦਗੀ ਦੇ ਵਿੱਚ ਸਾਨੂੰ ਉਹ ਪ੍ਰਾਪਤੀ ਨਹੀਂ ਵੀ ਹੁੰਦੀ ਜਿਹਦੇ ਲਈ ਕੋਸ਼ਿਸ਼ ਕਰ ਰਹੇ ਹਾਂ, ਉਹ ਪ੍ਰਾਪਤੀ ਨਹੀਂ ਵੀ ਹੁੰਦੀ, ਤਾਂ ਤਜਰਬਾ ਤੇ ਹੋਏਗਾ, ਐਕਸਪੀਰੀਅੰਸ ਤੇ ਹੋਏਗਾ, ਤਾਂ ਇਹ ਤੇ ਪਤਾ ਚੱਲ ਜਾਏਗਾ ਨਾ ਕਿ ਕਿਉਂ ਬਾਈ, ਕਿਸ ਤਰ੍ਹਾਂ ਬਾਈ, ਜਿਸ ਚੀਜ਼ ਤੋਂ ਵਿਚਰੇ ਹਾਂ, ਜਿਸ ਚੀਜ਼ ਚੋਂ ਲੰਘੇ ਹਾਂ, ਉਹਦਾ ਐਕਸਪੀਰੀਅੰਸ ਬਸ ਤੁਸੀਂ ਹੀ ਮਹਿਸੂਸ ਕਰ ਸਕਦੇ ਹੋ। ਵਕਤ ਨਾਲ ਲੜਨ ਦੀ ਤਾਕਤ ਜੋ ਹੈ ਇਹ ਹਰ ਇਨਸਾਨ 'ਚ ਹੁੰਦੀ ਹੈ।
ਗੱਲ ਇਹ ਹੈ, ਕੋਈ ਵਕਤ ਨਾਲ ਲੜ ਕੇ ਆਪਣੇ ਆਪ ਤੇ ਜਿੱਤ ਪ੍ਰਾਪਤ ਕਰ ਲੈਂਦਾ, ਕੋਈ ਵਕਤ ਨਾਲ ਲੜ ਕੇ ਦੁਨੀਆਂਦਾਰੀ ਤੇ ਜਿੱਤ ਪ੍ਰਾਪਤ ਕਰ ਲੈਂਦਾ, ਪਰ ਗੱਲ ਸਿਰਫ ਵਕਤ ਦੀ ਹੈ। ਚਾਹੇ ਦੁਨੀਆ ਤੇ ਜਿੱਤ ਕਰੋ, ਚਾਹੇ ਆਪਣੇ ਆਪ ਤੇ ਜਿੱਤ ਕਰੋ, ਜਿੱਤ ਹਮੇਸ਼ਾ ਤੁਹਾਡੇ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਹੋਣੀ ਚਾਹੀਦੀ ਆ। ਉਹ ਮੈਂ ਗੱਲ ਕੀਤੀ ਸੀ ਨਾ ਕਿ ਜਿੱਤ ਜੋ ਹੈ ਇਹ ਤੁਹਾਡੇ ਤੁਹਾਡੀ ਅੰਦਰ ਦੀ ਮਜ਼ਬੂਤੀ ਨੂੰ ਖੁਸ਼ ਦਿੰਦੀ ਹੈ, ਪਰ ਹੈ ਸਾਰੀ ਮਨ ਤੇ ਦਿਮਾਗ ਦੀ ਖੇਡ। ਗੱਲ ਇਹ ਆ, ਜਿੱਤ ਹਾਰ ਅਸਲ 'ਚ ਹੁੰਦੀ ਕੁਛ ਨਹੀਂ, ਕਿਹਨੂੰ ਹਰਾਇਆ ਤੇ ਕੀ ਹੋ ਗਿਆ, ਕੀ ਜਿੱਤ ਕੇ ਤੇ ਕੀ ਪਾ ਲਿਆ। ਗੱਲ ਤੇ ਇਹੀ ਹੈ ਨਾ, ਆਪਣੇ ਮਨ ਦੇ ਅੰਦਰ ਹੀ ਹੈ ਕਿ ਬਈ ਅਸੀਂ ਹੁਣ ਜਿੱਦਾਂ ਜਿੱਦਾਂ ਕੋਈ ਅਫਸਰ ਲੱਗਿਆ, ਕੋਈ ਨੌਕਰੀ ਤੇ ਅਫਸਰ ਲੱਗਿਆ ਹੋਵੇ ਨਾ, ਉਹ ਬਸ ਐਵੇਂ ਹੀ ਜੀ ਗਰਦਨ ਆਕੜ ਕੇ ਜੀ ਅਸੀਂ ਅਫਸਰ ਹੁੰਨੇ ਆ। ਜੀ ਕਾਹਦੇ ਅਫਸਰ? ਦੁਨੀਆਂਦਾਰੀ 'ਚ ਅਫਸਰ ਹੋ ਤੁਸੀਂ, ਇੱਕ ਸਰਕਾਰੀ ਤੌਰ ਤੇ ਤੁਹਾਨੂੰ ਤਨਖਾਹ ਮਿਲਦੀ ਹੈ, ਓਕੇ ਆ, ਠੀਕ ਆ, ਕੰਮ ਕਰ ਕਰ ਰਹੇ ਹੋ ਤੁਸੀਂ, ਆਪਣਾ ਕਰਮ ਕਰ ਰਹੇ ਹੋ, ਆਕੜ ਕਾਹਦੀ ਹੈ? ਗਰਦਨ 'ਚ ਸਰੀਆ ਕਿਉਂ ਪਾਇਆ? ਨਹੀਂ ਜੀ, ਅਸੀਂ ਤੇ ਅਫਸਰ ਹੁੰਨੇ ਹਾਂ। ਅਫਸਰੀ ਜੋ ਹੈ ਕੁਦਰਤ ਨਾਲ ਨਹੀਂ ਚੱਲਦੀ, ਆਪਣਿਆਂ ਨਾਲ ਨਹੀਂ ਚੱਲਦੀ, ਮਨ ਤੇ ਦਿਮਾਗ ਦੀ ਸੋਚ 'ਚ ਅਫਸਰੀ ਬੜੀ ਹੈ, ਹੋਰ ਅਫਸਰੀ ਕਿੱਥੇ ਹੈ? ਨਹੀਂ, ਇੱਕ ਗੱਲ ਹੈ ਵੈਸੇ, ਹੈ ਨਾ, ਸਮਝਦਾਰ ਹੋ ਤੁਸੀਂ। ਹੁਣ ਆਪਾਂ ਜੇ ਲੌਜੀਕਲੀ ਗੱਲ ਕਰੀਏ ਤਾਂ ਗ੍ਰਹਿਾਂ ਦਾ ਰਾਸ਼ੀ ਪਰਿਵਰਤਨ ਸਾਡੇ ਤੇ ਬਹੁਤ ਪ੍ਰਭਾਵ ਪਾਉਂਦਾ। ਜੋ ਜੋ ਗ੍ਰਹਿ ਬਦਲਦਾ ਹੈ, ਜੋ ਜੋ ਰਾਸ਼ੀ ਪਰਿਵਰਤਨ ਕਰਦਾ ਹੈ। ਕਿਸੇ ਦੀ ਮੈਂ ਉੱਦਣ ਵੀ ਇੱਕ ਥੋੜ੍ਹੀ ਜਿਹੀ ਚਰਚਾ ਕੀਤੀ ਸੀ, ਵੈਸੇ ਅੱਜ ਆਪਾਂ ਉਸ ਗੱਲ ਤੇ ਚਰਚਾ ਕਰਨੀ ਸੀ, ਮੈਂ ਭੁੱਲ ਗਈ, ਮੇਰੇ ਦਿਮਾਗ 'ਚ ਆ ਸਿੱਧੀ ਹੋਈ ਗੱਲ ਆਈ ਤੇ ਆਪਾਂ ਉਸ ਤੇ ਚਰਚਾ ਕਰਨੀ ਸ਼ੁਰੂ ਕਰ ਦਿੱਤੀ। ਕਿਸੇ ਦੀ ਵੀਡੀਓ ਚੱਲਦੀ ਕਿ ਸੰਗਰਾਂਦ ਦਾ, ਤੁਸੀਂ ਮਾੜਾ ਜਿਹਾ ਸਰਚ ਮਾਰੋਗੇ ਪਤਾ ਲੱਗ ਜੂ ਕਿ ਸੰਗਰਾਂਦ ਦਾ ਸਿੱਖ ਇਤਿਹਾਸ 'ਚ ਕੋਈ ਮਹੱਤਵ ਨਹੀਂ ਹੈ। ਆਪਾਂ ਇਹਦੇ ਤੇ ਚਰਚਾ ਕਰਨੀ ਸੀ, ਲੌਜੀਕਲੀ ਚਰਚਾ ਕਰਾਂਗੇ। ਬਈ ਕਿਉਂ ਨਹੀਂ ਹੈ? ਮੈਂ ਕੱਲ੍ਹ ਵੀ ਗੱਲ ਕੀਤੀ, ਬਾਰਾਂ ਮਹੀਨੇ ਜੋ ਨੇ, ਬਾਰਾਂ ਦੇਸੀ ਮਹੀਨੇ ਦਾ ਜੋ ਪਾਠ ਹੈ ਉਹ ਗੁਰੂ ਗ੍ਰੰਥ ਸਾਹਿਬ 'ਚ ਹੈ, ਹਨਾ? ਤੇ ਫਿਰ ਸੰਗਰਾਂਦ ਦਾ ਮਹੱਤਵ ਕਿਉਂ ਨਹੀਂ ਹੈ? ਕਹਿੰਦੇ ਜੀ ਸੰਗਰਾਂਦ ਨੂੰ ਸੂਰਜ ਰਾਸ਼ੀ ਪਰਿਵਰਤਨ ਕਰਦਾ, ਤੇ ਹੁਣ ਪਿੱਛੇ ਕਰਦੀ ਹੈ ਉਹਨੂੰ। ਕੋਈ ਤਾਂ ਲੌਜਿਕ ਹੈ, ਕੋਈ ਤਾਂ ਤੱਥ ਹੈ। ਸਿੱਖ ਇਤਿਹਾਸ ਦਾ ਕੀ ਮਤਲਬ ਹੋਇਆ? ਸਿੱਖ ਇਤਿਹਾਸ ਧਰਮ ਨੂੰ ਕਿਸੇ ਚੀਜ਼ ਦੀ ਆੜ ਦੇ ਵਿੱਚ ਐਵੇਂ ਹੀ ਪੰਪ ਦੇਈ ਜਾਣਾ ਤੇ ਕਿੱਧਰ ਦੀ ਸਮਝਦਾਰੀ ਹੈ? ਸਿੱਖ ਇਤਿਹਾਸ ਜੋ ਹੈ ਉਹ ਗੁਰੂਆਂ ਦੀ ਗੁਰੂਆਂ ਦਾ ਇਤਿਹਾਸ ਹੈ, ਬਾਣੀ ਦਾ ਇਤਿਹਾਸ ਹੈ, ਪਰਮਾਤਮਾ ਦੀ ਪ੍ਰਸ਼ੰਸਾ ਦਾ ਏ, ਪਰਮਾਤਮਾ ਦੇ ਨਾਂ ਤੇ ਦੇ ਸਿਮਰਨ ਦਾ ਏ। ਤੇ ਇਹਦੇ ਵਿੱਚ ਸੰਗਰਾਂਦ ਦਾ ਹੋਣਾ, ਜਿਵੇਂ ਕਿ ਹੁਣ ਅੱਜ ਕੱਲ੍ਹ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਕੱਲ੍ਹ ਵੀ ਆਪਾਂ ਇਸ ਤੇ ਚਰਚਾ ਕੀਤੀ ਕਿ ਉਹ ਤਾਜ ਮਹਿਲ ਤੇ ਇੱਕ ਗੱਲ ਬਣ ਰਹੀ ਹੈ ਕਿ ਮੰਦਿਰ ਹੈ ਕਿ ਮਸਜਿਦ ਹੈ, ਹੈ ਵਾਧੂ ਗੱਲਾਂ, ਦੱਸੋ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ, ਹੁਣ ਇਹ ਮਧਾਣੀ ਪਾ ਦਿਓ, ਕੁਛ ਵੀ ਕਹੋ ਤੁਸੀਂ, ਕੁਛ ਵੀ ਬੋਲੋ ਤੁਸੀਂ, ਬਈ ਲੌਜਿਕ ਨਹੀਂ, ਤੱਥ ਨਹੀਂ। ਅੱਛਾ ਚੱਲ ਹੁਣ ਇਹ ਕਹਿ ਦਿੰਦੇ ਆ, ਕਿਹੜਾ ਕਿਸੇ ਨੇ ਕਹਿਣਾ? ਕਿਸੇ ਨੂੰ ਸਾਹਮਣੇ ਬਿਠਾ ਕੇ ਪੁੱਛਿਆ ਜਾਵੇ ਕਿ ਜੋ ਕੰਮ ਕਰ ਰਹੇ ਆ, ਕਰਮ ਕਰ ਰਹੇ ਆ, ਉਹ ਕਰੋ। ਜਿਹੜੀ ਚੀਜ਼ ਚੱਲਦੀ ਪਈ ਹੈ, ਆਪਣਾ ਆਪਣਾ ਵਿਸ਼ਵਾਸ ਹੈ। ਕਿਸੇ ਨੇ ਬੜਾ ਸੋਹਣਾ ਕਮੈਂਟ ਕੀਤਾ ਉਹਦੀ ਵੀਡੀਓ ਦੇ ਨੀਚੇ ਕਿ ਜ਼ਰੂਰੀ ਨਹੀਂ ਹਰ ਚੀਜ਼ ਦਾ ਤੱਥ ਹੋਵੇ, ਜ਼ਰੂਰੀ ਨਹੀਂ ਹਰ ਚੀਜ਼ ਦਾ ਤੁਹਾਨੂੰ ਜਵਾਬ ਹੀ ਦੇਣਾ ਪਵੇ, ਸਿੱਖ ਇਤਿਹਾਸ 'ਚ ਇਹਦਾ ਮਹੱਤਵ ਹੈ ਕਿ ਨਹੀਂ। ਸਾਡੇ ਬਜ਼ੁਰਗ ਨਾ, ਮੈਂ ਤੁਹਾਨੂੰ ਦੱਸਿਆ ਸੀ ਕਿ ਭਾਗਾਂ ਭਰੀ ਕਹਿੰਦੀ ਸੀ ਮੇਰੀ ਦਾਦੀ, ਉਹ ਕਹਿੰਦੇ ਸਾਡੇ ਸ਼ਹੀਦਾਂ ਦੀ ਜਗ੍ਹਾ ਬਣੀ ਆ, ਅਸੀਂ ਉੱਥੇ ਮੱਥਾ ਟੇਕਦੇ ਹਾਂ ਤੇ ਸਾਨੂੰ ਉਹਦੇ ਤੇ ਬੜਾ ਵਿਸ਼ਵਾਸ ਹੈ। ਹੁਣ ਇਹਦਾ ਜੇ ਕੋਈ ਇਤਿਹਾਸ ਤੇ ਤੱਥ ਪੁੱਛਣ ਲੱਗੇ ਤੇ ਸਾਡੇ ਕੋਲ ਵੀ ਹੈ ਨਹੀਂ।
ਕੁਛ ਚੀਜ਼ਾਂ 'ਚ ਸਾਡਾ ਵਿਸ਼ਵਾਸ ਹੀ ਜਿੱਤਦਾ ਏ, ਅਸਲ 'ਚ ਜਿੱਤਦਾ ਹੀ ਵਿਸ਼ਵਾਸ ਹੈ। ਜਿੱਦਾਂ ਧੰਨੇ ਭਗਤ ਨੇ ਪੱਥਰ 'ਤੇ ਵਿਸ਼ਵਾਸ ਕੀਤਾ ਸੀ ਤੇ ਉਹਦੇ 'ਚੋਂ ਹੀ ਭਗਵਾਨ ਪ੍ਰਗਟ ਹੋ ਗਿਆ, ਤੇ ਕਣ ਕਣ 'ਚ ਹੈ, ਤੇ ਸਾਡਾ ਵਿਸ਼ਵਾਸ ਹੈ ਬਾਈ, ਤੇ ਵਿਸ਼ਵਾਸ ਨੂੰ ਕਿਉਂ ਤੁਸੀਂ ਐਵੇਂ? ਹਾਂ, ਤੁਹਾਡੇ ਕੋਲ ਤਰਕ ਹੈ, ਤੁਹਾਡੇ ਕੋਲ ਲੌਜਿਕ ਹੈ, ਤੁਸੀਂ ਉਹਨੂੰ ਗਲਤ ਸਾਬਤ ਕਰਦੇ ਹੋ ਤਾਂ ਆਓ ਆ ਕੇ ਬੈਠੋ, ਕਿਸੇ ਨਾਲ ਚਰਚਾ ਕਰੋ, ਐਵੇਂ ਕੁਛ ਵੀ ਬੋਲੀ ਜਾਓ ਨਹੀਂ। ਚਲੋ ਆਪਾਂ ਕੀ ਲੈਣਾ, ਆਪਾਂ ਗੱਲ ਕਰਾਂਗੇ ਅੱਜ ਚੌਵੀ ਅਕਤੂਬਰ ਵੀਹ ਸੌ ਪੱਚੀ ਦੀ। ਦਿਨ ਹੈ ਅੱਜ ਸ਼ੁੱਕਰਵਾਰ, ਤਿਥੀ ਰਵੇਗੀ ਅੱਜ ਤੀਜ ਦੀ ਤਿਥੀ, ਤੇ ਅਨੁਰਾਧਾ ਨਕਸ਼ਤਰ ਸ਼ਨੀ ਦਾ ਨਕਸ਼ਤਰ ਹੈ। ਬ੍ਰਿਸ਼ਚਿਕ ਰਾਸ਼ੀ 'ਚ ਚੰਦਰਮਾ ਰਹਿਣਗੇ, ਜੋ ਕਿ ਬ੍ਰਿਸ਼ਚਿਕ ਰਾਸ਼ੀ ਵਿੱਚ ਚੰਦਰਮਾ ਅੱਜ ਦੇ ਦਿਨ ਸ਼ੁੱਕਰਵਾਰ ਵਾਲੇ ਦਿਨ, ਤੇ ਬੁੱਧ ਅੱਜ ਬ੍ਰਿਸ਼ਚਿਕ ਰਾਸ਼ੀ 'ਚ ਬੁੱਧ ਵੀ ਚਲੇ ਜਾਣਗੇ, ਠੀਕ ਆ, ਸ਼ਾਮ ਨੂੰ ਪੰਜ, ਦੁਪਹਿਰ ਨੂੰ ਬਾਰਾਂ ਵੱਜ ਕੇ ਛੱਤੀ ਮਿੰਟ ਤੇ। ਅੱਛਾ, ਇੱਕ ਬੁੱਧ ਦਾ ਲੌਜਿਕ ਮੈਂ ਤੁਹਾਨੂੰ ਦੱਸਦੀ ਹਾਂ ਕਿ ਬੁੱਧ ਨੇ ਰਾਸ਼ੀ ਪਰਿਵਰਤਨ ਕਰਕੇ ਕਿੰਨੇ ਦਿਨਾਂ ਲਈ ਕਿਹੜੀ ਰਾਸ਼ੀ 'ਚ ਜਾਣਾ, ਇਹ ਮੈਂ ਤੁਹਾਨੂੰ ਕਲੀਅਰ ਕਰਦਾ, ਥੋੜ੍ਹਾ ਨੋਟ ਕਰ ਲਿਓ ਕਿ ਗ੍ਰਹਿਾਂ ਦੇ ਮੁਤਾਬਕ ਦੇਖੋ ਬੁੱਧ ਦਾ ਰਾਸ਼ੀ ਪਰਿਵਰਤਨ ਜੋ ਹੋ ਰਿਹਾ ਤਾਂ ਥੋੜ੍ਹੇ ਦਿਨ ਲਈ ਇਹ ਬੁੱਧ ਜਾਏਗਾ ਤਕਰੀਬਨ ਬ੍ਰਿਸ਼ਚਿਕ ਰਾਸ਼ੀ ਵਿੱਚ। ਕਿੰਨੇ ਦਿਨ ਲਈ, ਧਿਆਨ ਨਾਲ ਨੋਟ ਕਰਿਓ। ਬੁੱਧ ਜੋ ਹੈ ਇਹ ਬ੍ਰਿਸ਼ਚਿਕ ਰਾਸ਼ੀ 'ਚ ਜਾ ਰਿਹਾ ਏ ਤਕਰੀਬਨ ਚੌਵੀ ਅਕਤੂਬਰ ਨੂੰ ਦੁਪਹਿਰ ਨੂੰ ਬਾਰਾਂ ਛੱਤੀ ਤੇ। ਨੌ ਨਵੰਬਰ ਨੂੰ ਇਹ ਵਕਰੀ ਹੋ ਜਾਏਗਾ ਤੇ ਤੇਈ ਨਵੰਬਰ ਨੂੰ ਇਹ ਤੁਲਾ ਰਾਸ਼ੀ 'ਚ ਫਿਰ ਵਾਪਸ ਆ ਜਾਏਗਾ। ਤੇਈ ਨਵੰਬਰ, ਯਾਨੀ ਕਿ ਚੌਵੀ ਅਕਤੂਬਰ ਤੋਂ ਤੇਈ ਨਵੰਬਰ ਤੱਕ ਇਹ ਰਹੇਗਾ ਬ੍ਰਿਸ਼ਚਿਕ ਰਾਸ਼ੀ 'ਚ, ਤੇ ਉਸ ਤੋਂ ਬਾਅਦ ਫਿਰ ਵਾਪਸ ਤੁਲਾ ਰਾਸ਼ੀ 'ਚ। ਤੇ ਉਸ ਤੋਂ ਬਾਅਦ ਉਨੱਤੀ ਨਵੰਬਰ ਨੂੰ ਇਹ ਫਿਰ ਮਾਰਗੀ ਹੋ ਜਾਏਗਾ ਤੇ ਛੇ ਦਸੰਬਰ ਨੂੰ ਬ੍ਰਿਸ਼ਚਿਕ ਰਾਸ਼ੀ 'ਚ ਫਿਰ ਆ ਜਾਏਗਾ। ਤੁਸੀਂ ਸਮਝੇ? ਫਿਰ ਛੇ ਦਸੰਬਰ ਨੂੰ, ਤੇਈ ਨਵੰਬਰ ਤੋਂ ਛੇ ਦਸੰਬਰ ਨੂੰ ਫਿਰ ਬ੍ਰਿਸ਼ਚਿਕ ਰਾਸ਼ੀ 'ਚ, ਤੇ ਉਨੱਤੀ ਦਸੰਬਰ ਨੂੰ ਜਾਏਗਾ ਧਨੂ ਰਾਸ਼ੀ 'ਚ। ਹੁਣ ਤੁਸੀਂ ਸਮਝ ਗਏ, ਕਦੇ ਨੇ ਵੱਕਰੀ ਹੋ ਕੇ ਪਿੱਛੇ ਤੇ ਕਦੇ ਅੱਗੇ ਤੇ ਕਦੇ ਅੱਗੇ ਤੇ ਕਦੇ ਪਿੱਛੇ। ਹੁਣ ਬੁੱਧ ਨਾ ਇੱਕ ਗਿਰਗਟ ਹੈ, ਬੁੱਧ ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਗ੍ਰਹਿ ਨਾਲ ਬੈਠ ਕੇ ਕਿਹੜੇ ਰੰਗ ਦਿਖਾ ਦੇਵੇ। ਇੱਦਾਂ ਦੇ ਜਿੱਦਾਂ ਦੇ ਇਨਸਾਨ ਇੱਦਾਂ ਦੀ ਦੁਨੀਆ 'ਚ ਗ੍ਰਹਿ ਨੇ, ਹਨਾ। ਤੇ ਚੌਵੀ ਅਕਤੂਬਰ ਤੋਂ ਲੈ ਕੇ ਦੇਖਿਆ ਜਾਵੇ ਤਾਂ ਉਨੱਤੀ ਦਸੰਬਰ ਤੱਕ ਦੋ ਵਾਰ ਰਾਸ਼ੀ ਪਰਿਵਰਤਨ ਕਰੇਗਾ ਬੁੱਧ, ਤੇ ਕੀ ਪ੍ਰਭਾਵ ਪਾਵੇਗਾ ਬਾਰਾਂ ਰਾਸ਼ੀਆਂ ਤੇ, ਇਸ ਤੇ ਆਪਾਂ ਚਰਚਾ ਕਰਦੇ ਹਾਂ ਤੇ ਲੌਜੀਕਲੀ ਜਾਣਦੇ ਹਾਂ, ਠੀਕ। ਹੁਣ ਮੰਗਲ ਦੀ ਰਾਸ਼ੀ ਹੈ, ਲੌਜੀਕਲੀ ਸੁਣੋ, ਮੰਗਲ ਦੇ ਘਰ ਬੁੱਧ ਦਾ ਜਾਣਾ ਜ਼ਿਆਦਾ ਵਧੀਆ ਨਹੀਂ ਸਮਝਿਆ ਜਾਂਦਾ। ਬਹੁਤੇ ਲੋਕਾਂ ਨੂੰ ਪੇਟ 'ਚ ਪ੍ਰੋਬਲਮ ਰਹੇਗੀ, ਬਹੁਤੇ ਲੋਕਾਂ ਨੂੰ ਦਿਮਾਗੀ ਟੈਨਸ਼ਨ ਹੋਏਗੀ, ਬਹੁਤੇ ਲੋਕਾਂ ਨੂੰ ਦੰਦਾਂ ਦੇ ਹਸਪਤਾਲਾਂ 'ਚ ਜਾਣਾ ਪਵੇਗਾ। ਨੋਟ ਕਰਿਓ ਤੁਸੀਂ, ਨੋਟ ਜ਼ਰੂਰ ਕਰਨਾ, ਠੀਕ। ਪਤਾ ਲੱਗਦਾ ਰਹਿੰਦਾ ਹੈ ਕਿਹੜੇ ਗ੍ਰਹਿ ਕਿੱਥੇ ਜਾਂਦੇ ਆ ਤੇ ਕਿਸ ਨੂੰ ਕੀ ਪ੍ਰੋਬਲਮ ਦੇ ਰਹੇ ਆ। ਹੁਣ ਜ਼ਰੂਰੀ ਥੋੜ੍ਹਾ ਸਾਰਿਆਂ ਦੇ ਲਈ ਸ਼ੁਭ ਹੀ ਹੋ ਰਿਹਾ ਤੇ ਸਾਰਿਆਂ ਲਈ ਅਸ਼ੁਭ ਹੀ ਹੋ ਰਿਹਾ, ਕਿਸੇ ਨਾ ਕਿਸੇ ਨੂੰ ਪਰਿਵਾਰ 'ਚ ਪ੍ਰੋਬਲਮ ਦੇਗਾ ਜ਼ਰੂਰ, ਜੋ ਇਹਦਾ ਕੰਮ ਹੈ। ਚਲੋ ਆਪਾਂ ਇਹੀ ਜਾਣਦੇ ਹਾਂ ਕਿ ਬੁੱਧ ਦਾ ਰਾਸ਼ੀ ਪਰਿਵਰਤਨ ਬ੍ਰਿਸ਼ਚਿਕ ਰਾਸ਼ੀ ਵਿੱਚ ਕੀ ਪ੍ਰਭਾਵ ਪਾਵੇਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਅੱਛਾ, ਰਾਹੂ ਕਾਲ ਦਾ ਟਾਈਮ ਦੱਸਦਾ ਤੁਹਾਨੂੰ, ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ।
ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਗ੍ਰਹਿਾਂ ਦੇ ਰਾਸ਼ੀ ਪਰਿਵਰਤਨ ਮੁਤਾਬਕ ਮੰਗਲ ਰਾਸ਼ੀ ਤੋਂ ਅੱਠਵੇਂ ਸਥਾਨ 'ਚ ਜਾ ਰਿਹਾ, ਦਿਮਾਗੀ ਪਰੇਸ਼ਾਨੀ ਦੇ ਰਿਹਾ ਤੁਹਾਨੂੰ, ਕੰਮਕਾਰ ਦੀ ਚਿੰਤਾ ਵਧਾਏਗਾ, ਪੇਟ ਤੇ ਸਕਿਨ ਪ੍ਰੋਬਲਮ ਦੇਵੇਗਾ ਔਰ ਗ੍ਰਹਿਾਂ ਦੇ ਮੁਤਾਬਕ ਇਰੀਟੇਸ਼ਨ, ਗੁੱਸਾ ਵਾਧੂ, ਪ੍ਰੇਮ ਸੰਬੰਧਾਂ 'ਚ ਪਰੇਸ਼ਾਨੀ ਵਧਣ ਵਾਲੀ ਹੈ। ਧਿਆਨ ਰੱਖਣਾ, ਆਪਣੀ ਬਾਣੀ 'ਚ ਮਿਠਾਸ ਰੱਖਣੀ ਹੈ, ਘੱਟ ਬੋਲਣਾ, ਬੱਚਿਆਂ ਨੂੰ ਕੰਜਕਾਂ ਨੂੰ ਫਲ ਦਿੰਦੇ ਰਹਿਣਾ। ਅਗਲੀ ਰਾਸ਼ੀ ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਬੁੱਧ ਸੱਤਵੇਂ ਸਥਾਨ ਵਿੱਚ, ਪੇਪਰਾਂ ਸੰਬੰਧੀ ਕੋਈ ਚੱਲੀ ਆ ਰਹੀ ਪਰੇਸ਼ਾਨੀ ਦਾ ਹੱਲ ਤੁਹਾਨੂੰ ਮਿਲ ਜਾਏਗਾ। ਕੰਮਕਾਰ ਦੀ ਸਥਿਤੀ ਠੀਕ ਠਾਕ ਜਾਏਗੀ, ਕੋਈ ਨੁਕਸਾਨ ਵਾਲੀ ਨਹੀਂ ਹੈ। ਪਰ ਬਿਜ਼ਨਸ ਤੇ ਵਪਾਰ ਤੇ ਖਾਸ ਤੌਰ ਤੇ ਪਾਰਟਨਰਸ਼ਿਪ ਵਿੱਚ ਕੀਤੇ ਕੰਮ 'ਚ ਫਾਇਦਾ ਹੋਵੇ, ਇਸ ਲਈ ਪੇਪਰ ਵਰਕ ਬਹੁਤ ਧਿਆਨ ਨਾਲ ਕਰਿਓ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਛੇਵੇਂ ਜਾਏਗਾ ਬੁੱਧ। ਛੇਵੇਂ ਬੁੱਧ ਦਾ ਬੈਠਣਾ ਕੋਈ ਨੁਕਸਾਨ ਨਹੀਂ ਕਰਦਾ। ਦਿਮਾਗੀ ਟੈਨਸ਼ਨ ਠੀਕ ਠਾਕ ਜਿਹੀ, ਹਰ ਚੀਜ਼ ਦਾ ਹੱਲ ਮਿਲਦਾ ਜਾਏਗਾ ਤੁਹਾਨੂੰ। ਤੁਹਾਡੇ ਲਗਨ ਦਾ ਮਾਲਕ ਹੈ, ਛੇਵੇਂ ਜਾ ਰਿਹਾ। ਬਿਜ਼ਨਸ ਵਪਾਰ ਵਿੱਚ ਵਾਧਾ, ਪਰ ਭੈਣ, ਭੂਆ, ਮਾਸੀ ਦੀ ਸਿਹਤ ਕਿਤੇ ਕਿਤੇ ਖਰਾਬ ਹੋ ਸਕਦੀ ਆ। ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਪਰੇਸ਼ਾਨੀ ਵੱਧ ਸਕਦੀ ਹੈ, ਤਾਂ ਉਹਦੇ ਲਈ ਤੁਸੀਂ ਚੱਲਦੇ ਪਾਣੀ ਵਿੱਚ ਚੌਲ, ਹਲਦੀ ਜਲ ਪ੍ਰਵਾਹ ਕਰਦੇ ਰਹਿਣਾ ਤੇ ਚਾਂਦੀ ਧਾਰਨ ਕਰਕੇ ਰੱਖਣੀ ਹੈ। ਕੈਂਸਰ ਕਰਕ ਰਾਸ਼ੀ, ਬਾਰ੍ਹਵੀਂ ਖਾਨੇ ਦਾ ਮਾਲਕ ਤੁਹਾਡੀ ਸੋਚ ਸਥਾਨ 'ਚ ਜਾ ਰਿਹਾ, ਪੰਜਵੇਂ ਸਥਾਨ 'ਚ ਜਾ ਰਿਹਾ। ਕੋਈ ਪੇਪਰ ਦੇਣਾ, ਟੈਸਟ ਦੇਣਾ ਤਾਂ ਉਹਦੇ ਲਈ ਚੰਗੇ ਆ ਗ੍ਰਹਿ, ਅੱਛੇ ਰਹਿਣਗੇ। ਪਰ ਕਾਹਲਾਪਨ, ਤੇਜ਼ੀ, ਉਤਾਵਲਾਪਨ, ਬੇਚੈਨੀ ਤੇ ਖਰਚੇ ਸੋਚ ਸਮਝ ਕੇ ਕਰਿਓ, ਨਹੀਂ ਤਾਂ ਆਰਥਿਕ ਸਥਿਤੀ ਡਾਵਾਂਡੋਲ ਹੋ ਜਾਏਗੀ। ਬੁੱਧ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਪੇਟ ਸੰਬੰਧੀ ਕੋਈ ਪਰੇਸ਼ਾਨੀ ਦੇ ਸਕਦਾ, ਜਿਹਦੇ ਕਰਕੇ ਅੰਦਰੂਨੀ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਪੇਟ 'ਚ ਦਰਦ, ਵੱਖੀਆਂ 'ਚ ਦਰਦ, ਉਲਝੇਵੇਂ ਥੋੜ੍ਹੇ ਜਿਹੇ, ਹੈ ਨਾ, ਇਹ ਵਧ ਜਾਣਗੇ। ਅਗਲੀ ਰਾਸ਼ੀ ਲੀਓ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਧਨ ਤੇ ਵਪਾਰ ਦਾ ਕਾਰਕ ਬੁੱਧ ਚੌਥੇ ਸਥਾਨ 'ਚ ਜਾਏਗਾ। ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਮਾਤਾ ਦੀ ਸਿਹਤ ਖਰਾਬ ਹੋ ਜਾਏਗੀ, ਉਹਦੇ ਲਈ ਤੁਸੀਂ ਚੱਲਦੇ ਪਾਣੀ 'ਚ ਕਦੇ-ਕਦੇ ਹਰੀ ਮੂੰਗੀ ਜਲ ਪ੍ਰਵਾਹ ਕਰਨੀ ਹੈ ਤੇ ਜਾਂ ਕੱਦੂ ਲੰਗਰ 'ਚ ਦਿੰਦੇ ਰਹਿਣਾ ਹੈ। ਗੱਲ ਕਰੀਏ ਆਪਾਂ ਧਨ ਤੇ ਵਪਾਰ ਦੀ, ਬਿਜ਼ਨਸ ਵਪਾਰ ਦੀ, ਵਿਦਿਆਰਥੀਆਂ ਲਈ ਇਹ ਸਮਾਂ ਬਿਲਕੁਲ ਸਹੀ ਹੈ, ਪਰ ਸੋਚ ਸਮਝ ਕੇ ਮਨ ਦੀ ਬਜਾਏ ਦਿਮਾਗ ਤੋਂ ਚੱਲੋਗੇ ਤਾਂ ਜ਼ਿਆਦਾ ਸਕਸੈਸ ਮਿਲੇਗੀ। ਵਿਦੇਸ਼ ਲਈ ਸਿਤਾਰੇ ਬਿਲਕੁਲ ਅੱਛੇ ਹੋ ਗਏ। ਪੇਪਰ ਵਰਕ ਦੀ ਚੱਲ ਰਹੀ ਪਰੇਸ਼ਾਨੀ ਠੀਕ ਹੋ ਜਾਏਗੀ। ਵਰਗੋ ਕੰਨਿਆ ਰਾਸ਼ੀ, ਉੱਚ ਦਾ ਬੁੱਧ ਤੀਜੇ ਸਥਾਨ 'ਚ ਗਿਆ। ਰਿਲੈਕਸ ਮਿਲੇਗੀ ਤੁਹਾਨੂੰ ਸਰਕਲ ਵੱਲੋਂ, ਪਰ ਨਾਲ ਹੀ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਗਲੇ ਦੀ ਤੇ ਦੰਦਾਂ ਦੇ ਹਸਪਤਾਲ ਜਾਣਾ ਪੈ ਸਕਦਾ ਹੈ। ਕਿਤੇ ਨਾ ਕਿਤੇ ਕੋਈ ਪਰੇਸ਼ਾਨੀ ਜੋ ਤੁਹਾਨੂੰ ਸਰਕਲ ਵੱਲੋਂ ਆਈ ਸੀ ਉਹਦਾ ਹੱਲ ਮਿਲ ਜਾਏਗਾ। ਲਗਨ ਦਾ ਮਾਲਕ ਹੈ। ਯਾਤਰਾ ਲੰਬੀ ਹੋਵੇ, ਛੋਟੀ ਹੋਵੇ, ਕਰੋਗੇ ਤੁਸੀਂ ਔਰ ਕਿਤੇ ਜਾਣਾ ਪੈ ਸਕਦਾ ਹੈ, ਅਚਾਨਕ ਯਾਤਰਾ ਕਰਨੀ ਪੈ ਸਕਦੀ ਹੈ, ਵਪਾਰਿਕ ਤੌਰ ਤੇ ਵੀ, ਕੰਮ ਕਰਕੇ ਤੌਰ ਤੇ ਵੀ, ਉਹ ਠੀਕ ਰਹੇਗੀ। ਥੋੜ੍ਹਾ ਗੁੱਸੇ ਤੇ ਕੰਟਰੋਲ ਜ਼ਰੂਰ ਰੱਖਿਓ। ਮੰਗਲ ਦੇ ਘਰ 'ਚ ਜਾ ਰਿਹਾ ਜੀ ਬੁੱਧ ਮੰਗਲ, ਪਾਰਾ ਵਧੇਗਾ, ਗੁੱਸਾ ਵਧੇਗਾ ਤਾਂ ਸਿਹਤ ਖਰਾਬ ਹੋਏਗੀ। ਲਿਬਰਾ ਤੁਲਾ ਰਾਸ਼ੀ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ ਦੇਖਿਆ ਜਾਵੇ ਤਾਂ ਬਾਰ੍ਹਵੇਂ ਖਾਨੇ ਦਾ ਮਾਲਕ ਧਨ ਸਥਾਨ 'ਚ ਜਾ ਰਿਹਾ, ਖਰਚੀ ਆ ਕੇ ਬੈਠ ਗਿਆ ਧਨ 'ਚ, ਤਾਂ ਖਰਚੇ ਵਧੇ ਰਹਿਣਗੇ। ਖਰਚਿਆਂ ਦੀ ਵਜ੍ਹਾ ਨਾਲ ਆਰਥਿਕ ਸਥਿਤੀ ਥੋੜ੍ਹੀ ਪਰੇਸ਼ਾਨੀ ਵਾਲੀ। ਧਿਆਨ ਰੱਖਣ ਵਾਲੀ ਗੱਲ ਬਸ ਇੱਕ ਹੀ ਹੈ ਕਿ ਸ਼ੇਅਰ ਮਾਰਕੀਟ ਵਿੱਚ ਪੈਸਾ ਸੋਚ ਸਮਝ ਕੇ ਲਗਾਉਣਾ ਤੇ ਬਾਣੀ 'ਚ ਮਿਠਾਸ ਰੱਖਣੀ ਹੈ, ਤਾਂ ਸਮਝੋ ਪਰਿਵਾਰਕ ਸੰਬੰਧ ਵੀ ਸੁਧਰ ਜਾਣਗੇ, ਵਿਗੜੇ ਹੋਏ ਵੀ ਸੁਧਰ ਜਾਣਗੇ। ਜੋ ਉਲਝੇਵੇਂ ਪਰਿਵਾਰਕ ਤੌਰ ਤੇ ਪਏ ਆ ਉਹ ਠੀਕ ਹੋ ਜਾਣਗੇ। ਟੈਨਸ਼ਨ ਨਹੀਂ ਕਰਨੀ, ਮੱਥੇ ਤੇ ਦੁੱਧ ਲਾਉਂਦੇ ਰਹਿਣਾ। ਸਕਾਰਪੀਓ ਬ੍ਰਿਸ਼ਚਿਕ ਰਾਸ਼ੀ, ਹੁਣ ਅਸ਼ਟਮੇਸ਼ ਹੈ ਜੀ, ਅੱਠਵੇਂ ਖਾਨੇ ਦਾ ਮਾਲਕ ਹੈ ਬੁੱਧ, ਲਗਨ ਚ ਆ ਰਿਹਾ ਤੇ ਛੇਵੇਂ ਛੇਵੇਂ ਖਾਨੇ ਦਾ ਮਾਲਕ ਵੀ ਲਗਨ ਚ ਆ ਰਿਹਾ। ਇੱਕ ਤਾਂ ਬੁੱਧ ਸਕਿਨ ਦਾ ਕਾਰਕ ਹੈ ਤੇ ਥੋੜੀ ਸਕਿਨ ਪ੍ਰੋਬਲਮ ਦੇਵੇਗਾ। ਦੂਜੀ ਗੱਲ ਇਹ ਆ ਕਿ ਪਾਰਾ ਗੁੱਸਾ ਵਧੇਗਾ। ਪ੍ਰੋਫਿਟ ਲਈ, ਕੰਮਕਾਰ ਲਈ, ਬਿਜ਼ਨਸ ਲਈ ਇਹ ਜ਼ਿਆਦਾ ਇਫੈਕਟ ਨਹੀਂ ਪਾਉਣ ਵਾਲਾ, ਪਰ ਇਸ ਟਾਈਮ ਤੇ ਹਰਾ ਰੰਗ ਤੇ ਕਾਲਾ ਨੀਲਾ ਰੰਗ ਪਾਉਣਾ ਤੁਹਾਡੇ ਲਈ ਪਰੇਸ਼ਾਨੀ ਵਧਾ ਸਕਦਾ ਹੈ। ਤਾਂ ਵਾਈਟ ਕਰੀਮ ਸਕਿਨ ਕਲਰ ਪਾਓ, ਗੁੱਸਾ ਘੱਟ ਕਰੋ ਤੇ ਸਭ ਤੋਂ ਜ਼ਰੂਰੀ ਕੀ ਹੈ, ਸਵੇਰੇ ਉੱਠ ਕੇ ਮੱਥੇ ਤੇ ਕੇਸਰ ਲਗਾਉਣਾ, ਦੁੱਧ ਲਗਾਉਣਾ, ਬ੍ਰਹਿਸਪਤ ਨੂੰ ਮਜ਼ਬੂਤ ਕਰੇਗਾ ਤੇ ਬੁੱਧ ਨੂੰ ਥੋੜਾ ਸ਼ਾਂਤ ਕਰੇਗਾ। ਸਿਹਤ ਦਾ ਧਿਆਨ ਜ਼ਰੂਰ ਰੱਖੋ, ਸਿਰ 'ਚ ਦਰਦ ਵਗੈਰਾ ਵੀ ਹੋ ਸਕਦਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਤਕਰੀਬਨ ਵਪਾਰ ਕੰਮਕਾਰ ਵਿੱਚ ਥੋੜਾ ਘਾਟਾ ਸਹਿਣਾ ਪੈ ਸਕਦਾ ਹੈ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਜ਼ਿਆਦਾ ਇਨਵੈਸਟਮੈਂਟ ਕਰਨੀ ਨਹੀਂ ਹੈ, ਸੋਚ ਸਮਝ ਕੇ ਪੈਸਾ ਇਨਵੈਸਟ ਕਰਨਾ, ਤਾਂ ਕੰਮਕਾਰ ਦੀ ਸਥਿਤੀ ਤੁਹਾਨੂੰ ਫਾਇਦਾ ਦੇ ਜਾਏਗੀ। ਦੂਸਰੀ ਗੱਲ ਇਹ ਆ ਕਿ ਆਪਣੇ ਦਿਮਾਗ ਤੇ ਮਨ ਨੂੰ ਸਟੇਬਲ ਕਰਕੇ ਚੱਲਣਾ, ਬਦਨਾਮੀ ਤੋਂ ਬਚਣਾ, ਬਦਨਾਮੀ ਹੋ ਸਕਦੀ ਆ। ਕੰਮਕਾਰ ਦੀ ਜਗ੍ਹਾ ਅਗਰ ਚੇਂਜ ਕਰਨ ਬਾਰੇ ਸੋਚ ਰਹੇ ਹੋ ਤਾਂ ਥੋੜਾ ਜਿੰਨੀ ਦੇਰ ਪਹਿਲਾ ਕੰਮ ਹੱਥ ਨਹੀਂ ਆਉਂਦਾ ਉਨੀ ਦੇਰ ਦੂਜਾ ਨਾ ਹੀ ਛੱਡੋ ਤਾਂ ਚੰਗਾ। ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖੋ। ਕੈਪਰੀਕੌਨ ਮਕਰ ਰਾਸ਼ੀ ਦੇ ਲਈ ਸਿਤਾਰੇ ਦੇਖਿਆ ਜਾਵੇ ਤਾਂ ਕਿਸਮਤ ਦਾ ਮਾਲਕ ਇਨਕਮ ਸਥਾਨ 'ਚ ਆਇਆ, ਵਿਦੇਸ਼ ਤੋਂ ਪੈਸਾ ਆਉਣ ਦੇ ਅਸਾਰ ਵਧਣਗੇ, ਕੰਮਕਾਰ ਦੀ ਸਥਿਤੀ ਠੀਕ ਹੁੰਦੀ ਜਾਏਗੀ। ਕੋਈ ਵੀ ਕਿਸੇ ਤਰ੍ਹਾਂ ਦੀ ਸਿਚੁਏਸ਼ਨ ਹੋਵੇ, ਕਿਸੇ ਤਰ੍ਹਾਂ ਦੇ ਹਾਲਾਤ ਹੋਣ, ਧਿਆਨ ਰੱਖਣਾ ਏ ਕਿ ਕਿਸੇ ਤਰ੍ਹਾਂ ਦੀ ਕੋਈ ਬੇਵਕੂਫੀ ਨਹੀਂ ਕਰਨੀ, ਆਪਣੇ ਭੇਤ ਕਿਸੇ ਨੂੰ ਨਹੀਂ ਦੇਣੇ। ਦੇਖੋ ਪੰਜ ਦਸੰਬਰ ਤੱਕ ਸਮਾਂ ਹਜੇ ਲੰਬਾ ਏ, ਤਾਂ ਇਸ ਕਰਕੇ ਸਿਹਤ ਦਾ ਵੀ, ਕੰਮਕਾਰ ਦਾ ਵੀ, ਬਿਜ਼ਨਸ ਦਾ ਵੀ, ਖਾਸ ਤੌਰ ਤੇ ਸਰਕਾਰੀ ਟੈਨਸ਼ਨ ਕੋਈ ਨਾ ਪਵੇ ਤਾਂ ਕੋਈ ਇਨਲੀਗਲ ਕੰਮ ਨਹੀਂ ਕਰਨਾ। ਕੋਈ ਵੀ ਉਲਝੇਵਾਂ ਸਰਕਾਰੀ ਤੌਰ ਤੇ ਖੜਾ ਹੋ ਜਾਏਗਾ, ਪੁਲਿਸ ਚੱਕਰ ਪੈ ਜਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬੁੱਧ ਦਸਵੇਂ ਸਥਾਨ 'ਚ ਆਇਆ, ਸਰਕਾਰੀ ਉਲਝੇਵੇਂ ਘਟੇ, ਅੱਛੇ ਲੋਕਾਂ ਨਾਲ ਸੰਬੰਧ ਵਧੇ ਤੁਹਾਡੇ। ਅਸ਼ਟਮੇਸ਼ ਹੈ ਤਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਤੇ ਪਿਤਾ ਦੀ ਸਿਹਤ, ਬਜ਼ੁਰਗਾਂ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਆ, ਤਾਂ ਉਹਦੇ ਲਈ ਤੁਸੀਂ ਚੱਲਦੇ ਪਾਣੀ ਦੇ ਵਿੱਚ ਚੌਲ, ਹਲਦੀ, ਦੁੱਧ, ਜਲ ਪ੍ਰਵਾਹ ਕਰਦੇ ਰਹੋ, ਧੁੱਪ 'ਚ ਸਿਰ ਢੱਕ ਕੇ ਰੱਖਿਓ, ਤਾਂ ਹੀ ਬੁੱਧ ਕੋਈ ਨੁਕਸਾਨ ਨਹੀਂ ਕਰੇਗਾ। ਉਪਾਅ ਕਰ ਸਕਦੇ ਹੋ ਤੁਸੀਂ, ਕੰਜਕਾਂ ਨੂੰ ਫਲ ਦੇ ਸਕਦੇ ਹੋ, ਲੇਜ਼ ਦੇ ਪੈਕਟ ਦੇ ਸਕਦੇ ਹੋ। ਹਰਾ ਰੰਗ ਤੁਹਾਨੂੰ ਵੀ ਨਹੀਂ ਪਾਉਣਾ ਚਾਹੀਦਾ। ਪੇਟ ਸੰਬੰਧੀ ਕੋਈ ਪਰੇਸ਼ਾਨੀ ਹੋਵੇ ਤਾਂ ਤੁਸੀਂ ਜਵੈਣ ਲੈ ਕੇ ਉਹਦਾ ਸੇਵਨ ਵੀ ਕਰੋ ਤੇ ਘਾਹ ਤੇ ਵੀ ਖਿਲਾਰ ਦਿਓ।
ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਬੁੱਧ ਗਿਆ ਨੌਵੇਂ ਸਥਾਨ ਵਿੱਚ। ਨੌਵੇਂ ਬੁੱਧ ਦਾ ਬੈਠਣਾ ਜੋ ਹੈ, ਥੋੜ੍ਹੇ ਇਦਾਂ ਦੀ ਸਿਚੁਏਸ਼ਨ ਕਰਾ ਦਿੰਦਾ, ਕਈ ਵਾਰੀ ਹਾਲਾਤ ਇਦਾਂ ਦੇ ਕਰਾ ਦਿੰਦਾ ਏ ਕਿ ਤੁਸੀਂ ਆਪਣੇ ਭੇਤ ਕਿਸੇ ਨੂੰ ਦੇਣੇ ਨੁਕਸਾਨ ਕਰਾਉਂਦੇ ਆ। ਤਾਂ ਕੋਸ਼ਿਸ਼ ਇਹ ਵੀ ਕਰਨੀ ਚਾਹੀਦੀ ਆ ਕਿ ਚੱਲਦੇ ਕੰਮਾਂ ਨੂੰ ਜ਼ਿਆਦਾ ਤਬਦੀਲ ਨਾ ਕੀਤਾ ਜਾਵੇ। ਪਾਰਟਨਰਸ਼ਿਪ 'ਚ ਕੰਮ ਕਰਦੇ ਹੋ ਤਾਂ ਥੋੜ੍ਹਾ ਜਿਹਾ ਧਿਆਨ ਰੱਖਿਆ ਜਾਵੇ ਕਿ ਕਿਸੇ ਤਰ੍ਹਾਂ ਨਾਲ ਵੀ ਆਪਣੇ ਭੇਤ ਦੇਣੇ ਨੁਕਸਾਨ ਹੀ ਕਰਾਉਣਗੇ। ਹਰੀਆਂ ਸਬਜ਼ੀਆਂ ਲੰਗਰ 'ਚ ਦੇਣੀਆਂ ਤੁਹਾਡੇ ਲਈ ਬੈਸਟ, ਕਿਉਂਕਿ ਸਤਮੇਸ਼ ਹੈ, ਨੌਵੇਂ ਜਾ ਰਿਹਾ, ਤਾਂ ਲਾਈਫ ਪਾਰਟਨਰ ਨਾਲ ਸੰਬੰਧਾਂ 'ਚ ਸੁਧਾਰ ਲਈ ਤੁਹਾਡੇ ਕੀਤੇ ਯਤਨ ਵਧੀਆ ਰਹਿਣਗੇ। ਵਿਦੇਸ਼ ਯਾਤਰਾ, ਲੰਬੀ ਯਾਤਰਾ ਲਈ ਚੰਗੇ, ਵਪਾਰ ਵਿੱਚ ਵਾਧੇ ਲਈ ਚੰਗੇ। ਬੁਟੀਕ ਜਾਂ ਤੋਂ ਕੋਈ ਆਪਣਾ ਕੰਮ ਕਰਦੇ ਹੋ ਤਾਂ ਤੁਸੀਂ ਉਹ 'ਚ ਨਵੇਂ ਆਰਡਰ ਤੇ ਕੰਮ ਕਰਨ ਦੀ ਸਥਿਤੀ ਬਿਲਕੁਲ ਬੈਸਟ ਰਹਿਣ ਵਾਲੀ ਹੈ। ਠੀਕ ਇਹ ਸੀ ਜੀ ਬੁੱਧ ਦਾ ਰਾਸ਼ੀ ਪਰਿਵਰਤਨ ਤਕਰੀਬਨ ਪੰਜ ਦਸੰਬਰ ਤੱਕ ਰਹੇਗਾ, ਫਿਰ ਥੋੜ੍ਹੇ ਕੁ ਦਿਨ ਲਈ ਪਿੱਛੇ ਜਾਏਗਾ ਤੇ ਫਿਰ ਅੱਗੇ ਆ ਜਾਏਗਾ। ਤੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਉਪਾਅ ਕੀ ਕਰਨਾ ਹੈ? ਹਰੀਆਂ ਸਬਜ਼ੀਆਂ ਲੰਗਰ 'ਚ ਦੇਣੀਆਂ ਨੇ, ਹਰਾ ਰੰਗ ਪਾਉਣਾ ਨਹੀਂ, ਕਿਉਂਕਿ ਮੰਗਲ ਦੇ ਘਰ 'ਚ ਬੁੱਧ ਜਾਂਦਾ, ਕੋਈ ਪਤਾ ਨਹੀਂ ਇਹਨੇ ਕਿਹਦੇ ਨਾਲ ਮਿਲ ਜਾਣਾ। ਦੂਜੀ ਗੱਲ, ਬੱਚਿਆਂ ਨੂੰ ਫਲ ਦਿੰਦੇ ਰਹਿਣਾ। ਤੀਜੀ ਗੱਲ ਸਭ ਤੋਂ ਜ਼ਰੂਰੀ, ਖੱਟੀਆਂ ਟੌਫੀਆਂ ਬੱਚਿਆਂ ਨੂੰ ਦੇਣੀਆਂ, ਧਾਰਮਿਕ ਸਥਾਨ ਤੇ ਦਹਿਲੀਜ਼ਾਂ ਤੇ ਮੱਥਾ ਟੇਕਣਾ ਸ਼ੁਭਤਾ ਦੇਵੇਗਾ। ਇਹ ਸੀ ਅੱਜ ਦਾ ਰਾਸ਼ੀਫਲ ਤੇ ਨਾਲ ਅੱਜ ਦਾ ਨਹੀਂ, ਮਤਲਬ ਜਦੋਂ ਦਾ ਬੁੱਧ ਰਾਸ਼ੀ ਪਰਿਵਰਤਨ ਕਰੇਗਾ, ਸਾਰੇ ਰਾਸ਼ੀਆਂ ਦੇ ਕੀ ਪ੍ਰਭਾਵ ਪਵੇਗਾ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।